ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਵੀਰਿਓ ਆ ਗਈਆਂ ਨੇ, ਚੰਗੀਆਂ ਟੌਪ ਕਲਾਸ, ਚੰਗੇ ਰਿਕਾਰਡ ਵਾਲੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਿਹਤਾਂ ਠੀਕ ਠਾਕ ਹੋ?
ਵਧੀਆ ਵੀਰ ਜੀ, ਵਧੀਆ ਵਧੀਆ ਵੀਰੇ, ਵਧੀਆ।
ਹੋਰ ਪਰਿਵਾਰ ਠੀਕ ਠਾਕ?
ਤੁਸੀਂ ਸੁਣਾਓ, ਸਭ ਠੀਕ ਠਾਕ ਜੀ?
ਸਭ ਠੀਕ ਠਾਕ ਵੀਰ ਜੀ।
ਹਾਂਜੀ ਵੀਰੇ, ਨਾਂ ਦੱਸ ਦਿਓ ਆਪਣਾ।
ਮੇਰਾ ਨਾਮ ਗੁਰਬਖਸ਼ ਸਿੰਘ, ਪਿੰਡ ਬੇਰੀਆਂ ਵਾਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਤੇ ਲਾਗੇ ਫਤਿਹਗੜ੍ਹ ਚੂੜੀਆਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਦੋ ਵਹਿੜਾਂ ਵੀਰ ਜੀ, ਦੋਵੇਂ ਦੂਜਾ ਦੂਜਾ ਸੂਆ ਵਹਿੜਾ ਤਿਆਰ ਹੈ।
ਤੇ ਆਪਣੇ ਕੋਲ ਦੋ ਵੈੜਾਂ ਆਈਆਂ ਜੀ ਭਾਈ, ਚੰਗੇ ਰਿਕਾਰਡ ਵਾਲੀਆਂ ਜੀ।
ਹਾਂਜੀ, ਚੰਗੇ ਰਿਕਾਰਡ ਵਾਲੀ।
ਠੀਕ ਹੈ, ਪਿਛਲੀ ਵੀਡੀਓ ਤਾਂ ਵਧੀਆ ਹੈ ਭਾਈ ਰਿਜ਼ਲਟ।
ਵਧੀਆ ਵਧੀਆ ਵੀਰ ਜੀ, ਦੋ ਘੰਟੇ ਮਾਲ ਵੇਖ ਹੀ ਗਿਆ ਹੈ।
ਠੀਕ ਹੈ ਜੀ। ਰੇਟ ਤੁਹਾਡੇ ਜਾਇਜ਼ ਆ ਜੀ, ਇੱਕ ਪੁਰਾਣੇ ਸਮੇਂ ਤੋਂ ਤੁਹਾਡਾ ਕੰਮ ਆ, ਉਹਦੇ ਕਰਕੇ ਪਸ਼ੂ ਸਾਫ ਸੁਥਰਾ ਹੁੰਦਾ ਜੀ ਤੇ ਰੇਟ ਤੁਹਾਡਾ ਜਾਇਜ਼ ਹੁੰਦਾ।
ਹਾਂਜੀ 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 ਹਾਂਜੀ
ਤੇ ਕਰੀਏ ਭਾਜੀ ਇਹ ਤੋਂ ਸ਼ੁਰੂ ਵੈੜ ਤੋਂ, ਕਾਲੀ ਤੋਂ।
ਹਾਂਜੀ ਹਾਂਜੀ।
ਠੀਕ ਹੈ,
ਇਹ ਪਹਿਲਾ ਸੂਆ, ਦੂਜਾ ਸੂਆ ਵੀਰ ਜੀ ਵਹਿੜ ਹੈ।
ਦੂਜਾ ਸੂਆ।
ਹਾਂਜੀ, ਲੇਵਾ ਚੰਗਾ ਵੀਰ ਜੀ, ਠੰਡੀ ਧੀਰੀ ਬੜੀ ਹੈ।
ਠੀਕ ਹੈ ਵੀਰੇ, ਲੇਵਾ ਲੂਵਾ ਤਾਂ ਬਹੁਤ ਜ਼ਿਆਦਾ, ਇਹ ਠੰਡੀ ਸੀਲ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲਬਾਤ ਨਹੀਂ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਇਹ ਦਿਨ ਪੰਜ ਚਾਰ ਲੈ ਜਾਣਾ, ਇੰਨੀ ਹੋਰ ਬਣ ਜਾਣੀ, ਮਹਾਰਾਜ ਕਿਰਪਾ ਰੱਖੇ ਯਾਰ।
ਵੇਖੋ ਵੀਰਿਓ, ਨਾੜਾ ਨੂੜਾ ਚੈੱਕ ਕਰ ਲਓ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ। ਥਣ ਲੇਵੇ ਦੀ ਬਹੁਤ ਮਾਲਕਾ, ਥਣ ਥੁਣ ਵਧੀਆ ਲੱਗਿਆ ਵੀਰਿਓ। ਲੇਵਾ ਜਿੰਨਾ ਗਾਂ ਨੂੰ ਓਨਾ ਪਛਾਣ ਨੂੰ ਹੁਣ ਤੋਂ ਹੀ ਆ। ਵੀਰ ਜੀ ਕਿੰਨਾ ਕਿੰਨਾ ਰਿਕਾਰਡ ਇਹਦਾ ਦੱਸ ਦਿਓ ਪਹਿਲੇ ਸੂਏ ਦਾ?
ਵੀਰ ਜੀ ਪਹਿਲੇ ਸੂਏ ਆਂਦੇ ਸੋਲਾਂ ਸਤਾਰਾਂ ਕਿਲੋ ਦੁੱਧ ਭਰਿਆ ਇਹਨੇ।
ਸੋਲਾਂ ਸਤਾਰਾਂ ਕਿਲੋ ਚਵਾਈ ਕਰਾਈ ਹੈ ਜੀ।
ਹਾਂਜੀ, ਤੇ ਹੁਣ ਟੱਪੂਗੀ, ਅੰਦਰ ਨਹੀਂ ਆਉਂਦੀ, ਟੱਪੂਗੀ ਇਹ।
ਬਿਲਕੁਲ। ਬਾਕੀ ਵੀਰੇ ਇਹਨਾਂ ਦੇ ਫੈਂਟ ਫੂਨ ਵੀ ਬਹੁਤ ਵਧੀਆ ਹੁੰਦੇ ਆਉਂਦੀ ਆ ਹਨਾ, ਮੱਝਾਂ ਵਰਗੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਦੂਜਾ ਸੂਆ ਹੈ। ਹਾਂਜੀ,
ਠੀਕ ਹੈ ਜੀ, ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰੋ, ਚੰਗੀ ਵੈੜ ਆ ਗਈ ਆ, ਦੂਜਾ ਸੂਆ। ਪਹਿਲੇ ਸੂਏ ਦਾ ਬਹੁਤ ਜ਼ਿਆਦਾ ਰਿਕਾਰਡ ਦੱਸਦੇ ਵੀਰੂ ਨਹੀਂ, ਚੰਗੇ ਰਿਕਾਰਡ ਦੀ ਆ। ਦੂਜਾ ਸੂਆ ਵੀ ਦੁੱਧ ਚੰਗਾ ਭਰੂਗੀ। ਲੇਵਾ ਦੇ ਵੀਰੇ ਹੁਣ ਤੋਂ ਬਹੁਤ ਜ਼ਿਆਦਾ ਬਣਾਇਆ ਇਹਨੇ।
ਹੌਲੀ ਤੋਰਨਾ, ਹੌਲੀ ਤੋਰ,
ਹੌਲੀ ਅੱਗੋਂ ਮੂੰਹ ਲਾਗੋਂ ਫੜ ਕੇ ਹੌਲੀ ਤੋਰਿਓ ਥੋੜੀ, ਐਨ ਘੁਮਾ
ਹੌਲੀ ਡੱਕ ਰੱਖਿਆ ਕਰ, ਹੌਲੀ ਡੱਕ ਰੱਖਿਆ।
ਥੋੜੀ ਘੁਮਾ ਦਿਓ, ਫਿਰ ਘੁਮਾ ਦਿਓ, ਲੰਮੀ ਤੋਰ ਦਿਓ।
ਘੁਮਾ ਦੇ, ਘੁਮਾ ਦੇ, ਫੇਰ ਬਾਹਰ ਨੂੰ ਲੈ।
ਬਾਕੀ ਵੀਰੇ ਚੈੱਕ ਕਰ ਲਓ ਤੋਰਾ ਤਾਰਾ ਵੈੜ ਦਾ, ਐ ਸਿੱਧੀ ਸਿੱਧੀ ਵੈੜ ਆ, ਲੇਵਾ ਲੂਵਾ ਬਹੁਤ ਸ਼ਾਨਦਾਰ ਲੱਗਿਆ ਜੀ। ਲੈ ਵੀਰੇ, ਲੈ ਲੈ।
ਇਹ ਕੈਮਰੇ ਕੋ ਡਰਦੀ।
ਵੇਖੋ ਵੀਰੇ, ਚੰਗੀ ਵੈੜ ਆ, ਲੇਵਾ ਲੂਵਾ ਸ਼ਾਨਦਾਰ ਲੱਗਿਆ ਸੀ, ਚੰਗੀ ਵੈੜ ਆ, ਟੌਪ ਕਲਾਸ ਆ ਜੀ। ਥਣ ਥੁਣ ਵੀਰੋ ਵੇਖ ਲਓ ਕਿੱਡਾ ਸ਼ਾਨਦਾਰ ਲੱਗਿਆ, ਠੰਡੀ ਸੀਲਾ, ਚੰਗੀ ਵੈੜ ਆ ਜੀ। ਐਰਕੀ ਵੀਰੇ ਚੰਗਾ ਦੁੱਧ ਚਵਾਊਗੀ ਫਿਰ ਵੈੜ, ਚੰਗਾ ਰਿਕਾਰਡ ਕੱਢੂ।
ਹਾਂਜੀ ਹਾਂਜੀ ਹਾਂਜੀ, ਇਹ ਕਿ ਚਲੋ ਮਹਾਰਾਜ ਕਿਰਪਾ ਨਾਲ ਵੀਹ ਨੂੰ ਹੱਥ ਫੇਰ ਦੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਬਾਕੀ ਲੇਵੇ ਦੇ ਹਿਸਾਬ ਨਾਲ ਚਾਹੀਦਾ, ਬਾਕੀ ਨਾੜਾਂ ਨੂੜਾਂ ਦੁੱਧ ਵਾਲੀਆਂ ਪੂਰੀਆਂ ਨਿਸ਼ਾਨੀਆਂ ਨੇ, ਚੰਗਾ ਰਿਕਾਰਡ ਰਹੂਗਾ।
ਹਾਂਜੀ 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 ਹਾਂਜੀ
ਠੀਕ ਹੈ ਜੀ। ਵੀਰ ਜੀ ਮੁੱਲ ਦੀ ਗੱਲ ਕਰੀਏ, ਕਿੰਨੇ ਦੇ ਦੇਣੀ ਏ?
ਵੀਰ ਜੀ ਦੇ ਦੀਆਂ ਪੈਂਹਠ ਦੀ, ਪੈਂਹਠ ਦੀ ਦੇ ਦੀ।
ਹਾਂਜੀ, ਜਾਣ ਦਿਓ, ਮਾਨਤਾਨ ਕਰ ਦਿਓ,
ਮਾਂ ਤਾਂ ਜਿੰਨਾ ਤਾਂ ਡਵਾ ਤਾਂ ਖੁਸ਼ੀਆਂ ਛੱਡ ਲਓ।
ਪੂਰੇ ਸੱਠ ਦੀ ਜਾਣ ਦਿਓ ਜੀ।
ਹਾਂ ਨਾ ਇਹ ਭਾਈ ਅਠਵੰਜਾ ਹਜ਼ਾਰ ਦੇ, ਅਠਵੰਜਾ ਹਜ਼ਾਰ ਤੇ ਮਾਨਤਾਨ ਹੋ ਜਾਊਗਾ।
ਅਠਵੰਜਾ ਹਜ਼ਾਰ ਦੀ। ਬਾਕੀ ਕੋਈ ਵੀਰ ਫੋਨ ਲਾਵੇ।
ਹਾਂਜੀ ਹਾਂਜੀ
ਵੇਖੋ ਵੀਰਿਓ, ਫੋਨ ਲਾ ਲਿਓ, ਰੇਟ ਵੀਰ ਦਾ ਜਾਇਜ਼ ਆ ਅਠਵੰਜਾ ਹਜ਼ਾਰ ਦੀ। ਬਾਕੀ ਵੀਰੋ ਲੇਵਾ ਲੂਵਾ ਚੈੱਕ ਕਰ ਲਓ, ਪੰਡਾਂ ਹੀ ਪਾਈਆਂ, ਨਾੜਾਂ ਨੂਣਾ ਚੈੱਕ ਕਰ ਲਓ ਲੇਵੇ ਦੀਆਂ। ਚੰਗੀ ਵੈੜ ਆ ਵੀਰਿਓ, ਸ਼ਾਨਦਾਰ ਆ, ਥਣ ਥੁਣ ਵਧੀਆ ਲੱਗਿਆ ਜੀ। ਠੀਕ ਹੈ ਵੀਰ ਜੀ,
ਅਠਵੰਜਾ ਹਜ਼ਾਰ ਤੋਂ ਮਾਨਤਾਨ ਹੋ ਜਾਊਗਾ।
ਅਠਵੰਜਾ 'ਚ ਵੀ ਕਰ ਦਿਓ ਵੀਰ ਜੀ।
ਹਾਂਜੀ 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 ਕਰ ਦਾਂਗੇ।
ਠੀਕ ਹੈ ਜੀ, ਹਜ਼ਾਰ ਹੀ ਹੋਰ ਜਾਣ ਦਿਓ, ਛਪੰਜਾ ਦੀ।
ਹਾਂਜੀ, ਦੋ ਹੀ ਆਉਣ ਦੋ ਜੀ, ਪੰਜਾਹ ਹਜ਼ਾਰ।
ਠੀਕ ਹੈ ਜੀ, ਵੇਖ ਲਓ ਵੀਰਿਓ, ਬਾਕੀ ਫੋਨ ਲਾ ਲਿਓ, ਜਾਇਜ਼ ਰੇਟ ਆ ਵੀਰ ਦਾ।
ਹਾਂਜੀ,
ਬਾਕੀ ਚਾਰੂ ਚੂਰੂ ਆ ਵੀਰਿਓ, ਦੁੱਧ ਵਾਲੀ ਵੈੜ ਆ। ਠੀਕ ਹੈ ਜੀ। ਹਾਂਜੀ ਜੀ, ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਇਹ ਵੀਰ ਜੀ ਦੂਜਾ ਸੂਆ ਵੱਛੀ ਆ, ਪਹਿਲੇ ਨੇ ਨਾ ਇਹ ਤੇਈ ਚੌਵੀ ਕਿਲੋ ਦੁੱਧ ਭਰਿਆ।
ਹਾਂਜੀ, ਇਹ ਤੇਈ ਕਿਲੋ ਦੀ ਚਵਾਈ ਕਰਾ ਗਈ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਫੁੱਲ ਵੱਡੀ ਵੈੜ ਆ।
ਠੀਕ ਹੈ ਜੀ, ਤੇ ਐਰ ਕੀ ਚੰਗੀ। ਠੀਕ ਹੈ ਜੀ, ਕਿੰਨੇ ਦਿਨ ਬਾਕੀ ਇਹਦੇ ਜੀ?
ਇਹ ਵੀਰ ਜੀ ਹਫਤਾ ਖੜੂਗੇ ਜੀ।
ਇੱਕ ਹਫ਼ਤਾ ਪਿਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਖੋਲੋ ਵੀਰ ਜੀ, ਤੋਰੋ। ਵੇਖੋ ਵੀਰੇ, ਰੰਗਬਾਜ਼ ਆ ਗਈ ਆ, ਵੱਡੇ ਪੱਲੇ 'ਚ ਆ, ਚੰਗੇ ਰਿਕਾਰਡ ਵਾਲੀ ਵੀਰ ਨਹੀਂ ਦੱਸਦੇ ਆ। ਦਿਨ ਦਸ ਬਾਕੀ ਆ, ਹਫਤਾ ਜੀ।
ਬਣੂ ਵੀ ਬੜੀ ਵੱਛੀ,
ਠੀਕ ਹੈ, ਵੇਖੋ ਵੀਰੇ, ਕੱਦ ਵਜਨ ਫੁੱਲ ਆ, ਲੰਮੀ ਬੇਲ ਆ ਗਈ ਆ, ਵਜਨ ਦਾ ਵੀਰੋ ਚੈੱਕ ਕਰ ਲਓ। ਕਿਆ ਬਾਤਾਂ ਜੀ, ਚੰਗੇ ਰਿਕਾਰਡ ਵਾਲੀ ਆ ਜੀ। ਤੇਈ ਲੀਟਰ ਦੀ ਚਵਾਈ ਕਰਾਤੀ ਆ, ਦੂਜਾ ਸੂਆ ਵਾ। ਬਾਕੀ ਵੀਰੋ ਚੈੱਕ ਕਰ ਲਓ, ਫੁੱਲ ਰਾਜੀ ਆ। ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਪਸੰਦ ਜ਼ਰੂਰ ਆਊਗੀ, ਛੱਡ ਕੇ ਨਹੀਂ ਜਾਂਦਾ। ਚੰਗੇ ਰਿਕਾਰਡ ਵਾਲੀ ਵੀਰੋ ਆ ਗਈ ਜਾਂ ਰੰਗਬਾਜ਼ ਆ ਗਈ ਆ, ਥਣ ਥੁਣ ਵਧੀਆ ਲੱਗਿਆ ਜੀ। ਚੰਗੀ ਸਪੈਸ਼ਲ ਵੈੜ ਆ ਜੀ, ਫੁੱਲ ਰਾਜੀ ਆ ਵੀਰੋ। ਦਿਨ ਦਸ ਵੀਰ ਦਸ ਦਾ ਬਾਕੀ ਆ, ਬਾਕੀ ਦਸ ਲੈ ਜੇ ਬਾਰਾਂ ਲੈ ਜੇ, ਹਨਾ ਵੀਰ ਜੀ?
ਬਣੂ ਵੀ ਵੱਛੀ ਵੀਰ ਜੀ ਬੜੀ ਵੱਛੀ ਬੜੀ ਬਹੁਤ ਵੱਡਾ।
ਬਿਲਕੁਲ ਬਿਲਕੁਲ, ਵੱਧਰ ਬਹੁਤ ਆ ਨਾ,
ਵੇਖੋ ਇਹ ਇਹਨਾਂ ਇਹਦੇ ਪੂਰੀ ਬਣੂ ਵੱਛੀ।
ਥਣ ਥੁਣ ਬਹੁਤ ਵਧੀਆ ਲੱਗਿਆ ਹਨਾ ਜੀ।
ਹਾਂਜੀ ਹਾਂਜੀ, ਵੱਛੀ
ਥਣ ਵੀਰੇ ਉਹ ਚੈੱਕ ਕਰ ਲਓ, ਥਣ ਬਹੁਤ ਵਧੀਆ ਲੱਗਿਆ, ਚਵਾਈ ਵਾਲਾ ਥਣ ਲੱਗਿਆ ਜੋ। ਬਹੁਤ ਟੌਪ ਕਲਾਸ ਵੈੜ ਆ, ਕਿਸੇ ਪਾਸਿਓਂ ਨਹੀਂ ਖੂੰਜੀ। ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਊਗਾ ਵੀਰੋ। ਰਾਜੀ ਫੁੱਲ ਆ ਗਈ ਆ। ਬਿਲਕੁਲ ਜੀ, ਫੁੱਲ ਕੱਦ ਵਜਨ ਆ ਗਿਆ ਵੀਰੋ, ਕੋਈ ਨਿੱਕੀ ਮੰਨ ਕੇ ਨਾ ਚੱਲਿਓ।
ਵੱਡੀ ਵੈੜ ਵੀਰ ਜੀ ਨਾਲ। ਹਾਂਜੀ
ਕੋਈ ਵੀਰ ਇੱਥੇ ਆਊਗਾ, ਛੱਡ ਕੇ ਨਹੀਂ ਜਾਂਦਾ। ਚੰਗੀ ਵੈੜਾ, ਰੰਗ ਬਾਜ ਆ ਜੀ। ਇਹ ਕਰੋ ਇਹ ਕਰੋਸ ਪੰਚ ਆ ਗਈ ਆ, ਫੈਟ ਵੀ ਬਹੁਤ ਜ਼ਿਆਦਾ ਹੋਊ ਇਹਦੀ ਤਾਂ।
ਹਾਂਜੀ ਹਾਂਜੀ, ਫੈਟ ਚਾਰ ਤੋਂ ਬਾਅਦ ਰਹੂਗੀ ਵੀਰ ਜੀ ਇਹਦੀ।
ਠੀਕ ਹੈ ਵੀਰੇ, ਠੀਕ ਹੈ ਜੀ,
ਹਾਂਜੀ ਹਾਂਜੀ, ਵੱਡੀ ਵੈੜ ਨਾਲੇ ਕ੍ਰੋਸ ਪਾਉਂਦੇ ਇਹਦਾ ਨਹੀਂ ਕਿ ਗਰਮੀ ਪਰਵਾਹ ਕੋਈ ਨਹੀਂ ਇਹਨੂੰ।
ਬਿਲਕੁਲ ਬਿਲਕੁਲ, ਕੋਈ ਪਰਵਾਹ ਨਹੀਂ ਜੀ।
ਹਾਂਜੀ ਹਾਂਜੀ
ਤੇ ਵੀਰ ਜੀ ਰੇਟ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ?
ਵੀਰ ਜੀ ਰੇਟ ਦੇ ਦਈਏ ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ।
ਹਾਂਜੀ,
ਅੱਜ ਜਾਇਜ਼ ਆ, ਹੋਰ ਮਾਨਤਾਨ ਕਰ ਦਿਓ,
ਮਾਤਾ ਕਰਾ ਲਓ ਜਿੰਨਾ ਤੁਸੀਂ ਕਰਵਾਉਣਾ ਜੀ।
ਕਰ ਦਿਓ ਵੀਰ ਜੀ ਹੋਰ ਮਾਨਤਾਨ ਪਝੱਤਰ ਚੋਂ ਵੀ।
ਇਹ ਵੀਰ ਜੀ ਉਹਦਾ ਫਾਰਮ ਜੋ ਹੁੰਦੀ ਇਹਨੇ ਕਹਿੰਦਾ ਸਵਾ ਲੱਖ ਹੀ ਮੰਗਣਾ, ਕੋਈ ਭਾਡੂ ਨਹੀਂ ਮੰਗ ਲੈਂਦਾ ਕੋਈ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ,
ਹਾਂਜੀ ਹਾਂਜੀ, ਤੇ ਆਪਾਂ ਜੋ ਮਾਲ ਮੋਲ ਹੀ ਮੰਗਣ ਡਏ ਆ।
ਬਿਲਕੁਲ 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 ਜੀ।
ਹਾਂਜੀ
ਤੁਸੀਂ ਦੱਸਦੇ ਪਏ ਆਪਣੇ ਰਿਸ਼ਤੇਦਾਰਾਂ ਕੋਲ ਆਈ ਆ ਹਨਾ ਜੀ, ਕੋਈ ਇਹ ਵੀ ਕਹਿ ਸਕਦੇ ਫਾਰਮ ਚੋਂ ਆਈ ਆ, ਹਨਾ ਜੀ?
ਹਾਂਜੀ ਹਾਂਜੀ, ਚੰਗਾ ਰਿਕਾਰਡ ਹੈ। ਹਾਂਜੀ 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 ਹਾਂਜੀ।
ਕਿੱਡੀ ਵੈੜ ਆ। ਤੇ ਤੁਸੀਂ ਦੱਸਦੇ ਰਿਸ਼ਤੇਦਾਰਾਂ ਕੋਈ ਚੰਗਾ ਰਿਕਾਰਡ ਆ।
ਰਿਸ਼ਤੇਦਾਰ ਕੋਲ। ਹਾਂ- ਹਾਂਜੀ।
ਬਿਲਕੁਲ ਬਿਲਕੁਲ। ਪਝੱਤਰ ਚ ਵੀ ਜਾਣ ਦਿਓ ਵੀਰੇ, ਕੋਈ ਨਾ ਕਰ ਦਿਓ ਮਾਨਤਾਨ।
ਤੁਸੀਂ ਇੱਕ ਜੋ ਛਡਾਉਣਾ ਵੀਰ ਜੀ, ਦੋ ਘੱਟ ਸੱਤਰ ਦੀ ਦੇ ਦਾਂਗੇ, ਸੱਠ ਹਜ਼ਾਰ।
ਪੂਰੇ ਸੱਤਰ ਦੀ ਜਾਣ ਦਿਓ। ਅਠਾਹਠ ਹਜ਼ਾਰ ਦੀ ਜਾਇਜ਼ ਰੇਟ ਆ, ਜਾਇਜ਼ ਆ ਜੀ।
ਹਾਂਜੀ, ਇਹ ਬੜੀ ਕਸਾਈ ਨਾ ਕੋਈ ਵੀ ਭਰਾ ਕਰੇ, ਆਖੇ ਨਾ ਕਿ ਆ ਜਾ ਹੋਰ ਤੇ ਸੌ ਸੌ ਛੱਪਾ ਕਰ ਦਾਂਗੇ ਉਹ 'ਚ।
ਬਾਕੀ ਠੀਕ ਹੈ ਜੀ, ਠੀਕ ਹੈ ਜੀ। ਨਹੀਂ, ਜਾਇਜ਼ ਰੇਟ ਆ ਬਿਲਕੁਲ ਜੀ। ਤੇ ਜੇ ਕੋਈ ਵੀਰ ਜੋੜਾ ਪਾ ਲੂਗਾ ਵੀਰ ਜੀ, ਤੇ ਜੋੜੇ ਚੋਂ ਮਾਨਤਾਨ ਜਾਣ ਦਿਓ, ਹਨਾ ਜੀ?
ਫੇਰ ਮਾਂ ਤਾਂ ਕਰ ਦਾਂਗੇ, ਹੋ ਜੂਗਾ, ਹੋ ਜੂਗਾ ਵੀਰ ਜੀ।
ਠੀਕ ਹੈ ਜੀ। ਇਹ ਅਠਾਹਠ ਦੀ ਹੋ ਗਈ, ਦੂਜੀ ਅਠਵੰਜਾ ਸਤਵੰਜਾ ਦੀ ਹੋ ਗਈ, ਹੋਰ ਮਾਨਤਾਨ ਹੋ ਜਾਣਗੇ, ਰੇਟ ਜਾਇਜ਼ ਆ, ਵੱਡੀਆਂ ਵੈੜਾਂ ਨੇ।
ਹਾਂਜੀ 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 ਹੋ ਜਾਣਗੇ, ਹੋ ਜਾਣਗੇ, ਹੋ ਹੋ ਜਾਣਗੇ ਵੀਰ ਜੀ ਮਾਂ ਤਾਂ।
ਬਿਲਕੁਲ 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 ਜੀ।
ਹਾਂਜੀ ਹਾਂਜੀ, ਮਾਂ ਤਾਂ ਕਰ ਦਾਂਗੇ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ,
ਵੇਖੋ ਵੀਰ ਜੀ, ਰੇਟ ਵੀਰ ਦੇ ਬਿਲਕੁਲ ਜਾਇਜ਼ ਆ ਗਏ ਆ, ਵੱਡੀਆਂ ਵੈੜਾਂ ਨੇ। ਕੋਈ ਵੀਰ ਦੋ ਦੋ ਹਫਤਾ ਹਫਤਾ ਸਾਂਭ ਲੂਗਾ, ਚੰਗਾ ਦੁੱਧ ਭਰਨ ਵਾਲੀਆਂ ਨੇ, ਕਰੋਸ ਪਾਉਂਦੇ ਆ, ਫੈਟ ਵੀ ਇਹਨਾਂ ਦੀ ਚੰਗੀ ਆਊਗੀ। ਬਾਕੀ ਵੀਰੇ ਕੱਦ ਕਾਠ ਵੀ ਬਹੁਤ ਸ਼ਾਨਦਾਰ ਨੇ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਹੈ ਵੀਰੇ, ਤੁਸੀਂ ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ ਇੱਕ ਟਾਈਮ, ਆਪ ਦੀ ਆਪ ਦੀ ਤਸੱਲੀ ਕਰਨ, ਹਨਾ ਵੀਰ ਜੀ?
ਆਪਣੀ ਸਦਾ ਕਰਨ ਆ ਗਏ ਵੀਰ ਜੀ।
ਉਹਨਾਂ ਦਾ ਆਪ ਦਾ ਫਰਜ਼ ਬਣਦਾ ਜੀ।
ਹਾਂਜੀ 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 ਹਾਂਜੀ,
ਹਾਂਜੀ ਵੀਰ ਜੀ, ਰੇਟ ਤੁਹਾਡੇ ਜਾਇਜ਼ ਆ ਵੀਰੇ। ਬਾਕੀ ਚਲੋ ਕੋਈ ਵੀਰ ਫੋਨ ਲਾਊ, ਮਾਂ ਤਨ ਹੋਰ ਕਰ ਦਿਓ।
ਮਾਂ ਤਾਂ ਵੀਰ ਜੀ ਕਰ ਦਾਂਗੇ।
ਠੀਕ ਹੈ ਜੀ। ਹਾਂਜੀ ਵੀਰ, ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ।
ਹਾਂਜੀ, ਫੋਨ ਲਾਏ ਕੋਈ। ਮੇਰਾ ਨਾਮ ਵੀਰ ਜੀ ਗੁਰਬਖਸ਼ ਸਿੰਘ, ਪਿੰਡ ਬੇਰੀਆਂ ਵਾਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਤੇ ਲਾਗੇ ਫਤਿਹਗੜ੍ਹ ਚੂੜੀਆਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਵੀਰੇ,
ਹਾਂਜੀ, ਬਾਹਰ ਡੇਰਾ ਆਪਣੇ ਮੰਗੀਆਂ ਬਾਈ ਦਾ ਬੇਰੀਆਂ ਦੇ ਨਾਲ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ।